ਇੰਡੀਅਨ ਟੀਵੀ ਨਿਊਜ਼ Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਦੇਖੋ, ਬੱਚਿਆਂ ਦੇ ਵਿੱਚ ਨਾ ਜੀ ਖੂਨ ਦੀ ਕਮੀ, ਸਟੰਟਿੰਗ, ਵੇਸਟਿੰਗ, ਕਾਫੀ ਪ੍ਰੋਬਲਮਸ ਹੈਗੀਆਂ। ਉਹਦੇ 'ਚ ਬਹੁਤ ਸਾਰੇ ਕਾਰਨ ਆ ਉਹਦੇ 'ਚ, ਬਟ ਇੱਕ ਉਹਦਾ ਮੇਨ ਕਾਰਨ ਆ ਜਿਹੜੇ ਪੇਟ ਦੇ ਕੀੜੇ। ਔਰ ਬੱਚਿਆਂ ਦੇ ਵਿੱਚ ਮਤਲਬ ਜਿਵੇਂ ਅਵੇਅਰਨੈਸ ਦੀ ਜਿਹੜੀ ਹੈਗੀ ਆ ਉਹ ਹੋਰ ਵਧਾਉਣ ਦੀ ਲੋੜ ਹੈ ਕਿ ਜਿਵੇਂ ਨਹੁੰ ਕੱਟ ਕੇ ਰੱਖਣੇ ਆਪਣੇ ਔਰ ਹੱਥ, ਖਾਣਾ ਖਾਣ ਤੋਂ ਪਹਿਲਾਂ ਹੱਥ ਧੋਣੇ ਆ ਔਰ ਪੈਰਾਂ ਦੇ ਵਿੱਚ ਕੋਈ ਨਾ ਕੋਈ ਚਾਹੇ ਚੱਪਲ ਪਾਈ ਹੋਵੇ, ਨੰਗੇ ਪੈਰੀਂ ਨਹੀਂ, ਮਤਲਬ ਜਿਹੜਾ ਹੈਗਾ ਗਲੀਆਂ ਦੇ ਵਿੱਚ ਘੁੰਮਣਗੇ ਤਾਂ ਪੈਰਾਂ ਦੇ ਵਿੱਚੋਂ ਦੀ ਕੀੜੇ ਵੜ ਜਾਂਦੇ ਆ। ਸੋ ਇਹ ਸਾਰੀ ਅਵੇਅਰਨੈਸ ਲੈ ਕੇ ਆਉਣਾ ਔਰ ਇੱਕ ਵਾਰੀ ਉਹਨਾਂ ਦੀ ਡੀਵਰਮਿੰਗ ਕਰਨਾ, ਕਿਉਂਕਿ ਪੇਟ ਦੇ ਕੀੜਿਆਂ ਦੀ ਸਾਲ 'ਚ ਦੋ ਵਾਰੀ ਦਿੰਦੇ ਹਾਂ ਅਸੀਂ ਦਵਾਈ ਇਹ। ਤੇ ਇਹ ਹੁਣ ਮੇਰਾ ਖਿਆਲ ਜਿਹੜਾ ਅਗਲਾ ਜਿਹੜਾ ਹੈਗਾ 5 ਦਸੰਬਰ ਨੂੰ ਜਿਹੜਾ ਮੌਪ ਅਪ ਰਾਊਂਡ ਹੋਏਗਾ ਇਹਦਾ। ਤੇ ਮੈਂ ਜਿਹੜਾ ਨਵਾਂ ਅਸੀਂ ਸ਼ੁਰੂ ਕਰ ਰਹੇ ਹਾਂ, ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਬੱਚਿਆਂ ਦੇ ਵਿੱਚ ਜਿਹੜੀ ਸਿਹਤ ਹੈ ਉਹਨਾਂ ਦੀ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਖੇਡਾਂ ਵਤਨ Punjab ਦੀਆਂ ਬਹੁਤ ਸਾਰੇ ਉਪਰਾਲੇ ਕੀਤੇ, ਉਹਦੇ ਨਾਲ ਅਸੀਂ ਇਹ ਵੀ ਕਰ ਰਹੇ ਹਾਂ ਵੀ ਹਰ ਇੱਕ ਬੱਚੇ ਨੂੰ ਉਹਦਾ ਹੀਮੋਗਲੋਬਿਨ ਪਤਾ ਹੋਵੇ, ਉਹਦੀ ਆਈਸਾਈਟ ਚੈੱਕ ਹੋਈ ਹੋਵੇ, ਉਹਦੀ ਹਾਈਟ, weight, ਤਾਂ ਕਿ ਸਟੰਟਿੰਗ, ਵੇਸਟਿੰਗ ਜਿਹੜੀ ਸਾਨੂੰ ਪਤਾ ਲੱਗੇ ਤੇ ਜਿੱਥੇ ਪ੍ਰੋਬਲਮ ਹੈਗੀ ਆ ਅਸੀਂ ਉਹਦਾ ਮਤਲਬ ਉਹਨੂੰ ਪ੍ਰੋਪਰ ਜਿਹੜੀ ਹੈਗੀ ਆ ਉਹ ਚਾਹੇ ਨਿਊਟ੍ਰੀਸ਼ਨ ਠੀਕ ਕਰੀਏ ਉਹਦੀ, ਉਹਨੂੰ ਕੋਈ ਨਿਊਟ੍ਰੀਸ਼ਨਲ ਸਪਲੀਮੈਂਟਸ ਦੇਈਏ ਜਾਂ ਜੇ ਕੋਈ ਮੈਡੀਸਿਨ ਦੀ ਲੋੜ ਹੈ, ਕੋਈ ਆਇਰਨ ਫੋਲਿਕ ਐਸਿਡ ਜਾਂ ਹੋਰ ਦਵਾਈਆਂ ਉਹ ਵੀ ਦੇਈਏ, ਤਾਂ ਕਿ ਹਰ ਇੱਕ ਬੱਚਾ ਜਿਹੜਾ ਉਹ ਤੰਦਰੁਸਤ ਹੋਵੇ। ਮੇਰਾ ਖਿਆਲ ਇਹ ਉਹੀ ਜਿਹੜਾ ਸਭ ਤੋਂ ਵਧੀਆ ਫਾਰਮੂਲਾ ਰਹਿੰਦਾ। ਜੀ, ਸਾਰੇ Punjab ਦੇ ਵਿੱਚ ਮੈਂ ਜਿਹੜੇ ਤੁਹਾਡੇ ਸਕੂਲ ਗੋਇੰਗ ਕਿਡਸ ਹੈਗੇ ਆ ਨਾ ਜੀ, ਉਹਨਾਂ ਨੂੰ ਸਾਰਿਆਂ ਦਾ ਹੈਲਥ ਚੈੱਕਅਪ ਵੀ ਹੋਏਗਾ ਔਰ ਜਿਹੜੇ ਪਲੱਸ 1 ਪਲੱਸ 2 ਦੇ ਬੱਚੇ ਆ ਉਹਨਾਂ ਨੂੰ ਅਸੀਂ ਫਸਟ ਏਡ ਤੇ ਲਾਈਫ ਸਕਿੱਲ ਦੀ ਟ੍ਰੇਨਿੰਗ ਵੀ ਦੇਵਾਂਗੇ। ਤੇ ਇਸੇ ਤਰ੍ਹਾਂ ਜਿਹੜੇ ਕਾਲਜ ਵਿੱਚ ਬੱਚੇ ਆ, ਜਿਹੜੇ ਗ੍ਰੈਜੂਏਟ ਕਰਦਾ, ਉਹਨੂੰ ਅਸੀਂ ਜ਼ਰੂਰ ਫਸਟ ਏਡ ਦੀ ਤੇ ਲਾਈਫ ਸਕਿੱਲ ਦੀ ਟ੍ਰੇਨਿੰਗ ਦੇਵਾਂਗੇ। ਇਸੇ ਤਰ੍ਹਾਂ ਜਿਹੜੀ ਡੈਂਗੂ, ਜਿਵੇਂ ਤੁਸੀਂ ਦੇਖਿਆ ਸੀ, ਅਸੀਂ ਇਸ ਵਾਰੀ ਨਾ ਸਪੈਸ਼ਲ ਕੈਂਪੇਨ ਸ਼ੁਰੂ ਕੀਤੀ ਸੀ, ਹਰ ਸ਼ੁੱਕਰਵਾਰ ਡੈਂਗੂ ਤੇ ਵਾਰ। ਉਹ 50% ਤੋਂ ਜ਼ਿਆਦਾ ਸਾਡੀ ਰਿਡਕਸ਼ਨ ਹੋਈ ਆ, ਕਿਤੇ 50 ਆ, ਕਿਤੇ 60 ਆ, ਕਿਤੇ 70 ਵੀ ਆ। 50% ਤੋਂ ਜ਼ਿਆਦਾ ਰਿਡਕਸ਼ਨ ਹੋਈ ਆ। ਅਗਲੀ ਵਾਰੀ ਸਾਡਾ ਕੋਸ਼ਿਸ਼ ਆ ਵੀ ਸਾਡਾ 80% ਜਾਂ 90% ਰਿਡਕਸ਼ਨ ਕਰੀਏ ਅਸੀਂ। ਇਸ ਵਾਰੀ ਤੁਸੀਂ ਦੇਖਿਆ ਹੋਣਾ ਵੀ ਅਗਰ ਪਲੇਟਲੈਟਸ ਦੀ ਹਾਹਾਕਾਰ ਮੱਚਦੀ ਹੁੰਦੀ ਸੀ, ਹਸਪਤਾਲ ਭਰੇ ਹੁੰਦੇ ਸੀ। ਇਸ ਵਾਰੀ ਕੇਸਸ ਘੱਟ ਆਏ ਆ ਸਾਡੇ, ਘੱਟ ਆਏ ਆ ਸਾਡੇ। ਅਗਲੀ ਵਾਰੀ ਹੋਰ ਜ਼ਿਆਦਾ ਅਸੀਂ ਜਿਹੜੀ ਹੈਗੀਆਂ 50,000 ਨਰਸਿੰਗ ਸਟੂਡੈਂਟਸ ਤੇ ਜਿਹੜੇ ਸਾਡੇ ਮੈਡੀਕਲ, ਜਿਹੜੇ ਸਾਡੇ ਇੰਟਰਨ ਸਟੂਡੈਂਟਸ, ਸਾਡੇ ਇੰਟਰਨਲ ਮੈਡੀਕਲ ਅਫਸਰ ਹੈ, ਜਿਹੜੇ ਕਿ ਐਮਬੀਬੀਐਸ ਕਰਕੇ ਟ੍ਰੇਨਿੰਗ ਪਾਰਟ ਹੁੰਦਾ ਉਹਨਾਂ ਨੂੰ ਸਾਰਿਆਂ ਨੂੰ ਇਸੇ ਤਰ੍ਹਾਂ ਜਿਹੜਾ ਹੈਗਾ ਉਹ ਵੈਕਟਰ ਬੋਰਨ ਡਿਜ਼ੀਜ਼ ਕਹਿੰਦੇ ਆ ਉਹਨਾਂ ਨੂੰ, dengue, chikungunya, malaria, diarrhoea, vector borne disease ਬਾਰੇ ਪੂਰੀ ਜਾਣਕਾਰੀ ਉਹਨਾਂ ਨੂੰ ਮਾਸਟਰ ਟ੍ਰੇਨਰ, ਫਿਰ ਸਾਰੇ ਜਿਹੜੇ ਡਿਗਰੀ ਕਾਲਜਸ ਆ ਜਾਂ ਆਪਣੇ ਆਰਟਸ ਦੇ ਕਾਲਜਸ ਆ ਔਰ ਜਿਹੜੇ ਦੂਜੇ ਤੁਹਾਡੇ ਇੰਜੀਨੀਅਰਿੰਗ ਕਾਲਜਸ ਆ ਉਹਨਾਂ ਨੂੰ ਜਾਂ ਲਾ ਦੇ ਕਾਲਜਸ ਆ, ਉਹਨਾਂ ਸਾਰੇ ਬੱਚਿਆਂ ਨੂੰ ਜਿਹੜਾ ਹੈਗਾ ਉਹ ਟ੍ਰੇਨਿੰਗ ਦਿੱਤੀ ਜਾਊਗੀ। ਇਸੇ ਤਰ੍ਹਾਂ ਲਾਈਫ ਸਕਿੱਲ ਦੇ ਵਿੱਚ ਤੇ ਜਿਹੜੀਆਂ ਨਾਨ ਕਮਿਊਨੀਕੇਬਲ ਹੈ, ਲਾਈਫ ਸਟਾਈਲ ਡਿਸਆਰਡਰ ਹੈ, ਹਾਈਪਰਟੈਂਸ਼ਨ ਹੈ, ਡਾਇਬੀਟੀਜ਼ ਹੈ, ਉਸ ਤੋਂ ਕਿੱਦਾਂ ਬਚਣਾ, ਉਹਦੇ ਵਾਸਤੇ ਡਾਈਟ ਕਿਹੋ ਜਿਹੀ ਲੈਣੀ ਹੈ, ਜੋ ਮੈਂ ਹੁਣ ਵੀ ਦੱਸਿਆ ਥੋੜ੍ਹਾ ਜਿਹਾ, ਵਰਜਿਸ਼ ਕਰਨੀ ਹੈ ਰੈਗੂਲਰਲੀ, ਤਾਂ ਆਪਾਂ 50% ਡਿਜ਼ੀਜ਼ ਬਰਡਨ ਨੂੰ ਘਟਾ ਸਕਦੇ ਹਾਂ, ਜਿਹੜੀ ਕਿ ਬਹੁਤ ਇੱਕ ਅੱਛੀ ਸਟ੍ਰੈਟਜੀ ਹੋਏਗੀ। ਜਿਸ ਤਰ੍ਹਾਂ ਅਸੀਂ ਰੋਡ ਐਕਸੀਡੈਂਟਸ ਦੇ ਵਿੱਚ 50% ਰਿਡਕਸ਼ਨ, ਡੈਂਗੂ ਦੇ ਵਿੱਚ 50% ਰਿਡਕਸ਼ਨ। ਸਾਡੀ ਕੋਸ਼ਿਸ਼ ਹੈ ਕਿ ਲੋਕ ਤੰਦਰੁਸਤ ਰਹਿਣ, ਬਿਮਾਰੀਆਂ ਤੋਂ ਦੂਰ ਰਹਿਣ।
ਜੀ।
ਈਵੀਐਮ ਮਸ਼ੀਨਾਂ ਦੇ ਰਾਹੁਲ ਗਾਂਧੀ ਨੇ ਸਵਾਲ ਕੀਤੇ ਨੇ ਯਾਤਰਾ ਵਿੱਚ, ਕੀ ਆਮ ਆਦਮੀ ਪਾਰਟੀ ਦਾ ਕੋਈ
ਤੁਸੀਂ ਗੱਲ ਇਹਦੇ ਚ ਆਮ ਆਦਮੀ ਪਾਰਟੀ ਦੀ ਜਾਂ ਰਾਹੁਲ ਗਾਂਧੀ ਦੀ ਜਾਂ ਕਿਸੇ ਤੁਸੀਂ ਪਾਰਟੀ ਦੀ ਗੱਲ ਨਾ ਕਰੋ, ਕੌਣ ਕੀ ਕਹਿੰਦਾ ਇਹਦੀ ਵੀ ਗੱਲ ਨਾ ਕਰੋ।
ਈਵੀਐਮ ਮਸ਼ੀਨ ਦੀ ਗੱਲ।
ਹਾਂ, ਇੱਕ ਨਾ ਤੁਸੀਂ ਜਿਹੜਾ ਹੈਗਾ ਆਪਣੇ ਪਰਕਲਾ ਪ੍ਰਭਾਕਰ ਹੈ, ਜੋ ਸਾਡੇ ਫਾਈਨੈਂਸ ਮਿਨਿਸਟਰ ਦੇ ਹਸਬੈਂਡ ਵੀ ਆ ਉਹ, ਉਹਨਾਂ ਦੀ ਇੰਟਰਵਿਊ ਮੈਂ ਕੱਲ੍ਹ ਸੁਣ ਰਿਹਾ ਸੀਗਾ ਆਪਣੇ ਜਿਹੜੇ ਤੁਹਾਡੇ ਕਰਨ ਥਾਪਰ ਦੇ ਨਾਲ। ਉਹਨਾਂ ਨੇ ਇਹ ਕਿਹਾ ਵੀ ਜਿਹੜਾ ਮਹਾਰਾਸ਼ਟਰ 'ਚ ਹੈ, ਉੱਥੇ ਵੋਟਾਂ ਤੋਂ ਬਾਅਦ 5 ਵਜੇ ਤੋਂ ਬਾਅਦ ਕਾਊਂਟਿੰਗ ਤੱਕ 7.8% ਜਿਹੜਾ ਹੈਗਾ ਉਹ ਵੋਟ ਕਾਊਂਟ ਵਧਿਆ, ਤੇ ਜਿਹੜਾ ਤੁਹਾਡਾ ਝਾਰਖੰਡ ਹੈਗਾ, ਉੱਥੇ ਜਿਹੜੀ ਪਹਿਲੀ ਫੇਜ਼ ਸੀ ਉਹਦੇ 'ਚ 1.6% ਤੇ ਦੂਜੀ ਵਿੱਚ 0.8%, ਉੱਥੇ ਦੂਜੀ ਪਾਰਟੀ ਜਿੱਤੀ ਆ, ਜਿੱਥੇ ਵੋਟਾਂ ਤੋਂ ਬਾਅਦ ਕਾਊਂਟ ਵਧਿਆ। ਇਹ ਗੱਲ ਜਦੋਂ ਹੋਈ ਸੀ ਆਪਣੇ ਪਾਰਲੀਮੈਂਟ ਦੇ ਵਿੱਚ ਵੀ ਆਈ ਸੀ, ਇਹ ਬਾਈ ਇਲੈਕਸ਼ਨ 'ਚ ਵੀ ਆਈ ਹੈ ਯੂਪੀ ਦੇ ਵਿੱਚ, ਜਿੱਥੇ ਮਤਲਬ ਪਹਿਲਾਂ ਇਹ ਜਿਹੜਾ ਐਵਰੇਜ ਸੀਗਾ ਇਹ ਲੈਸ ਦੈਨ 1% ਸੀਗਾ ਜੀ, ਜੋ 5 ਵਜੇ ਫਿਗਰ ਦਿੰਦੇ ਸੀ, ਕਿਉਂਕਿ ਸਾਰਾ ਕੁਝ ਆਨਲਾਈਨ ਆ। ਉਹ ਜਿਹੜੀ ਮਸ਼ੀਨ ਹੁੰਦੀ ਆ, ਜਦੋਂ ਮੈਂ ਵੀ ਐਜ਼ ਕੈਂਡੀਡੇਟ ਮੈਂ ਉੱਥੇ ਗਿਆ, ਉਹਨਾਂ ਨੂੰ ਪਤਾ ਹੁੰਦਾ ਵੀ ਇਸ ਵੇਲੇ ਕਿੰਨੇ ਪਰਸੈਂਟ ਵੋਟ ਪਈ ਆ। ਸੋ ਜਦੋਂ VOTING ਬੰਦ ਹੋ ਗਈ ਤਾਂ ਉਹਨੂੰ ਪਤਾ ਹੁੰਦਾ ਕਿੰਨੇ ਪਰਸੈਂਟ ਵੋਟ ਪਈ ਆ। ਵਧਣ ਦਾ ਮਤਲਬ ਨਹੀਂ ਕੋਈ, 1% ਤੋਂ ਘੱਟ ਹੁੰਦੀ ਸੀ ਇਹ। ਉਹ ਜਿੱਥੇ ਜ਼ਿਆਦਾ ਆਈ ਹੈ ਨਾ ਜੀ, ਜਿੱਥੇ ਹੁਣ ਜਿਵੇਂ 7.8 ਮਤਲਬ ਜਿਹੜੇ ਮਹਾਰਾਸ਼ਟਰ 'ਚ ਆਈ ਆ, ਉੱਥੇ ਬੀਜੇਪੀ ਜਿੱਤੀ ਆ। ਸੋ ਉਸ ਸਵਾਲ ਦਾ ਜਵਾਬ ਨਾ ਤਾਂ ਇਲੈਕਸ਼ਨ ਕਮਿਸ਼ਨ ਦੇ ਰਿਹਾ ਜੀ, ਉਸ ਸਵਾਲਾਂ ਦੇ ਜਵਾਬ ਦੇਣੇ ਚਾਹੀਦੇ ਉਹਨਾਂ ਨੂੰ। ਗੱਲ ਇਹ ਨਹੀਂ ਵੀ ਕੌਣ ਕੀ ਕਹਿ ਰਿਹਾ, ਗੱਲ ਇਹ ਆ ਵੀ ਜੋ ਤੁਹਾਡੇ ਸਾਹਮਣੇ ਐਵੀਡੈਂਸ ਆਈ ਆ, ਜੋ ਇੰਡੀਪੈਂਡੈਂਟ ਆਬਜ਼ਰਵਰ ਕਹਿ ਰਹੇ, ਉਹਦੇ ਜਵਾਬ ਜ਼ਰੂਰ ਦੇਣੇ ਚਾਹੀਦੇ।
ਵੱਲੋਂ ਇੱਕ ਕੈਂਸਰ ਦੇ ਉੱਤੇ ਇੱਕ ਆਪਣਾ ਸਪਸ਼ਟੀਕਰਨ ਦਿੱਤਾ ਗਿਆ ਸੀ ਕਿ ਉਹਨਾਂ ਨੇ ਦੇਸੀ ਨਸ਼ੇ ਨਾਲ ਕੈਂਸਰ ਠੀਕ ਕਰਿਆ, ਪਰ ਇੱਕ ਅੱਜ ਨਵੀਂ ਏਜੰਸੀ ਮਾਨਹਾਨੀ ਦਾ ਦਾਅਵਾ ਕਰਿਆ।
ਏਜੰਸੀ ਉਹਨੇ ਮਾਨਹਾਨੀ ਦਾ ਦਾਅਵਾ
ਕਿਸ ਤਰ੍ਹਾਂ ਦੇਖਦੇ ਹੋ ਐਜ਼ ਡਾਕਟਰ ਔਰ ਸਿਹਤ ਮੰਤਰੀ ਦੇ?
ਦੇਖੋ, ਸਿੱਧੂ ਸਪੋਰਟਸ ਦਾ ਐਕਸਪਰਟ ਹੈ ਜੀ, ਉਹ ਕਾਮੇਡੀ ਦਾ ਐਕਸਪਰਟ ਹੈ, ਉਹ ਮੈਡੀਕਲ ਦਾ ਐਕਸਪਰਟ ਨਹੀਂ ਹੈ। ਉਹਦੀ ਮੈਡੀਕਲ ਦਾ ਐਕਸਪਰਟ ਤਾਂ ਉਹਦੀ ਵਾਈਫ ਹੈ, ਉਹਨੂੰ ਬੋਲਣਾ ਚਾਹੀਦਾ ਸੀਗਾ। ਮੈਂ ਹੈਰਾਨ ਹੈ ਕਿ ਜਿਹੜੀ ਮਿਸਿਸ ਡਾਕਟਰ ਨਵਜੋਤ ਕੌਰ ਸਿੱਧੂ ਹੈ, ਉਹਨੇ ਅਜੇ ਤੱਕ ਇਹਦੇ ਬਾਰੇ ਕੋਈ ਬਿਆਨ ਨਹੀਂ ਦਿੱਤਾ। ਆਪਾਂ ਨੂੰ ਕਦੇ ਵੀ ਜਿਹੜੀ ਕੋਈ ਕੈਂਸਰ ਵਰਗੀ ਭਿਆਨਕ ਬਿਮਾਰੀ ਹੈ, ਉਹਦੇ ਵਾਸਤੇ ਨਾ ਮਤਲਬ ਨਾਨ ਸੀਰੀਅਸ ਮੈਂ ਕਹੂੰਗਾ, ਮੈਂ ਗੈਰ ਜ਼ਿੰਮੇਵਾਰ ਨਹੀਂ ਕਹਿੰਦਾ, ਨਾਨ ਸੀਰੀਅਸ ਜਿਹੜੀ ਗੱਲ ਹੈ ਉਹ ਨਹੀਂ ਕਰਨੀ ਚਾਹੀਦੀ। ਜੋ ਸਾਇੰਟੀਫਿਕ ਗੱਲ ਹੈ ਉਹਦੇ 'ਚ ਡਾਕਟਰਾਂ ਨੇ ਮਤਲਬ ਜਿਹੜਾ ਆਪਣਾ ਵਿਊ ਪੁਆਇੰਟ ਰੱਖਿਆ, ਕਿਉਂਕਿ ਜਿਹੜੀ ਪਬਲਿਕ ਹੁੰਦੀ ਹੈ ਨਾ ਜੀ, ਉਹ ਜਦੋਂ ਜਦੋਂ ਕੋਈ ਸਟਾਰ ਜਾਂ ਕੋਈ ਵੱਡਾ ਬੰਦਾ ਬੋਲਦਾ, ਉਹਦੀ ਗੱਲ ਨੂੰ ਸੁਣਦੇ ਆ, ਉਹਦੇ ਤੇ ਅਮਲ ਕਰਦੇ ਆ। ਕਿਸੇ ਦਾ ਨੁਕਸਾਨ ਹੋ ਜਾਏਗਾ ਕਿ ਸਿੱਧੂ ਸਾਹਿਬ ਇਹ ਚਾਹੁੰਦੇ ਆ ਵੀ ਉਹਨਾਂ ਨੇ, ਮੇਰੇ ਖਿਆਲ ਉਹਨੇ ਮੰਨ ਵੀ ਲਿਆ, ਉਹਨੇ ਮੰਨ ਲਿਆ ਵੀ ਮੇਰਾ ਮਤਲਬ ਇਹ ਨਹੀਂ ਸੀਗਾ, ਉਹਨੇ ਆਪਣੀ ਗਲਤੀ ਮੰਨ ਲਈ। ਜਦੋਂ ਮੰਨ ਲਿਆ ਤਾਂ ਸਵੇਰ ਦਾ ਭੁੱਲਿਆ ਸ਼ਾਮ ਨੂੰ ਆ ਜਾਓ, ਮੇਰਾ ਖਿਆਲ ਕੱਲ੍ਹ ਨੂੰ ਕਾਹਤੋਂ ਕਰੂਗਾ।
ਕੈਂਪੀ ਸਿੱਖਿਆ ਦੇ ਅਧਿਕਾਰੀ ਸਾਹਿਬਾਨ ਸਾਡੇ ਦਰਮਿਆਨ ਪਹੁੰਚੇ ਆ, ਉਹਨਾਂ ਨੂੰ ਜੀ ਆਇਆਂ welcome ਕਰਦੇ ਹਾਂ। ਆਰਬੀਐਸਕੇ ਟੀਮ ਸਟੇਟ ਲੈਵਲ ਤੋਂ ਤੇ ਡਿਸਟ੍ਰਿਕਟ ਲੈਵਲ ਤੋਂ ਅਧਿਕਾਰੀ ਪਹੁੰਚੇ ਆ, ਉਹਨਾਂ ਦਾ welcome, ਜੀ ਆਇਆਂ ਨੂੰ। ਸਾਡੇ ਮਾਤਾ ਕਲਿਆਣ ਹਸਪਤਾਲ ਸੁਪਰਡੈਂਟ ਡਾਕਟਰ ਸੁਖਪਾਲ ਜੀ, ਉਹਨਾਂ ਨੂੰ ਜੀ ਆਇਆਂ।